Shah Koti ਹੋਰਾਂ ਦੀ ਅੰਤਿਮ ਅਰਦਾਸ 'ਚ ਸ਼ਾਮਲ ਹੋਣ ਲਈ ਪਹੁੰਚੇ ਹੋ, ਕਿਵੇਂ ਦੇਖਦੇ ਹੋ ਕਿ ਲੱਗਦਾ ਇੱਕ ਸਦੀ ਦਾ ਅੰਤ ਹੋਇਆ ਹੈ?
ਹਾਂਜੀ। ਹਾਂਜੀ, ਬਿਲਕੁਲ ਜੀ। ਅਹ ਉਸਤਾਦ Puran Shah Koti ਕੋਈ ਅਹ, ਜਾਣ ਪਛਾਣ ਦੇ ਮੁਹਤਾਜ ਨਹੀਂ ਸੀਗੇ ਔਰ ਉਹਨਾਂ ਨੇ ਸੰਗੀਤ ਦੀ ਇਬਾਦਤ ਬੜੀ ਕੀਤੀ ਤੇ ਸੰਗੀਤ ਦੀ ਇਬਾਦਤ ਕਰਕੇ ਅਹ, ਆਪਣੇ ਆਪ ਨੂੰ ਉਹਨਾਂ ਦੇ ਅੱਗੇ ਉਸਤਾਦ ਲੱਗਿਆ। ਉਸਤਾਦ ਤਾਂ ਹੀ ਲੱਗਦਾ ਜਦੋਂ ਅਹ, ਤੁਸੀਂ ਕਿਸੇ ਚੀਜ਼ ਦਾ ਰਿਆਜ਼ ਇੰਨਾ ਕਰ ਲੈਂਦੇ ਆ, ਜਦੋਂ ਤੁਸੀਂ ਗੁਰੂ ਬਣਨ ਦੇ ਲਾਇਕ ਹੋ ਜਾਂਦੇ ਆ, ਤੇ ਫਿਰ ਮੂਹਰੇ ਉਸਤਾਦ ਜਾਂ ਗੁਰੂ ਦਾ ਰੁਤਬਾ ਜਿਹੜਾ ਫਿਰ ਲੱਗਦਾ ਆ। ਤੇ ਇਸ ਕਰਕੇ ਉਹਨਾਂ ਨੇ ਤਾਲੀਮ ਹੀ ਇੰਨੀ ਲਈ ਸੰਗੀਤ ਦੀ। ਅਹ, ਮੇਰਾ ਖਿਆਲ ਹੈ ਕਿ ਜਿਹੜੇ ਮੈਂ ਗੱਲ ਕਹਿਣ ਲੱਗਿਆ ਉਹ ਬਹੁਤ ਘੱਟ ਸਾਡੇ ਸਿੰਗਰ ਭਰਾਵਾਂ ਨੇ ਕਹਿਣੀ ਆ, ਕਿਉਂਕਿ ਸਭ ਨੂੰ ਨਹੀਂ ਪਤਾ ਹੁੰਦਾ। ਅਹ, ਉਸਤਾਦ Puran Shah Koti ਸਾਹਿਬ ਦੇ ਤਿੰਨ ਉਸਤਾਦ ਹੋਏ ਆ, ਤਿੰਨ ਗੁਰੂ ਹੋਏ ਆ, ਜਿਨ੍ਹਾਂ ਤੋਂ ਉਹਨਾਂ ਨੇ ਪਹਿਲਾਂ ਪਹਿਲੀ ਜਿਹੜੀ ਤਾਲੀਮ ਲਈ ਉਹ ਮਰਹੂਮ ਉਸਤਾਦ ਸਰਦਾਰ ਮੁਹੰਮਦ ਜੀ ਤੋਂ ਤਬਲੇ ਦੀ, ਢੋਲਕ ਦੀ, ਮਤਲਬ ਰਿਦਮ ਦੀ ਜਿਹੜੀ ਤਾਲੀਮ ਲਈ। ਔਰ ਉਸ ਤੋਂ ਬਾਅਦ ਫਿਰ ਉਹਨਾਂ ਨੇ ਅਹ, ਪਟਿਆਲੇ ਘਰਾਣੇ ਦੇ ਅਹ, ਉਸਤਾਦ ਬਾਕਰ ਹੁਸੈਨ ਖਾ- ਖਾਨ ਸਾਹਿਬ, ਉਹਨਾਂ ਤੋਂ ਤਾਲੀਮ ਸੰਗੀਤ ਦੀ ਲਈ। ਔਰ ਉਹਨਾਂ ਦਾ ਸਭ ਦਾ ਰਿਆਜ਼ ਕਰਕੇ ਜਦੋਂ ਗਾਣਾ ਵਜਾਉਣਾ ਸ਼ੁਰੂ ਹੋਇਆ, ਫਿਰ ਉਹਨਾਂ ਦਾ ਸੰਗਤ ਹੋਈ ਸਾਈਂ ਲਾਡੀ ਸ਼ਾਹ ਸਰਕਾਰ ਨਕੋਦਰ ਵਾਲਿਆਂ ਦੇ ਨਾਲ। ਇਸ ਤਰੀਕੇ ਨਾਲ ਉਹਨਾਂ ਨੇ ਤਿੰਨ ਗੁਰੂਆਂ ਦੀ ਸੇਵਾ ਕਰਕੇ, ਅਹ, ਬੜੀ ਇਬਾਦਤ ਸੰਗੀਤ ਦੀ ਕਰਕੇ, ਰਿਆਜ਼ ਕਰਕੇ, ਫਿਰ ਉਹਨਾਂ ਦਾ ਨਾਮ ਜਿਹੜਾ ਉਸਤਾਦ Puran Shah Koti ਬੜੇ ਇਹਤਰਾਮ ਦੇ ਨਾਲ ਦੁਨੀਆ ਨੇ ਲਿਆ। ਤੇ ਸੁਭਾਵਿਕ ਗੱਲ ਹੈ ਕਿ ਉਹਨਾਂ ਦਾ ਤੁਖਮ ਜਿਹੜਾ ਮਾਸਟਰ ਸਲੀਮ ਔਰ ਤੇਜੀ ਸ਼ਾਹ ਕੋਟੀ, ਸ਼ਾਹ ਅਹ, ਕਾਲੂ ਸ਼ਾਹ ਕੋਟੀ ਤੇ ਟੋਨੀ ਇੱਕ ਉਹਨਾਂ ਦਾ ਬੇਟਾ। ਤੇ ਪਰ ਜਿਹੜਾ ਜ਼ਿਆਦਾ ਅਹ, ਜਦੋਂ ਮਾਸਟਰ ਸਲੀਮ ਦਾ ਨਾਮ ਨਹੀਂ ਸੀ, ਕੋਈ ਜਾਣਦਾ ਨਹੀਂ ਸੀ, ਤੇ ਉਦੋਂ ਉਹਨਾਂ ਦੇ ਸ਼ਾਗਿਰਦਾਂ ਦੇ ਵਿੱਚੋਂ ਪਦਮ ਸ਼੍ਰੀ ਰਾਜ ਗਾਇਕ ਹੰਸ ਰਾਜ ਹੰਸ, ਉਹਨਾਂ ਨੇ ਆਪਣੇ ਉਸਤਾਦ ਦਾ ਨਾਮ ਬਹੁਤ ਵੱਡੇ ਬਹੁਤ ਵੱਡੇ ਲੈਵਲ ਤੇ ਕੀਤਾ, ਪੂਰੀ ਦੁਨੀਆ ਵਿੱਚ ਦੱਸਿਆ ਕਿ ਮੇਰਾ ਉਸਤਾਦ Puran Shah Koti ਹੈ। ਸੋ ਅੱਜ ਇੱਕ ਐਸਾ ਸੁਰ ਖਾਮੋਸ਼ ਹੋ ਗਿਆ ਜਿਹੜਾ ਇੱਕ ਬੱਬਰ ਸ਼ੇਰ ਗਵੱਈਆ ਸੀ ਤੇ ਬਹੁਤ ਸੁਰੀਲਾ ਫਨਕਾਰ, ਸੁਰਾਂ ਦੇ ਨਾਲ ਲੀਨ, ਜਿਹੜਾ ਬਿਲਕੁਲ ਭਿੱਜਿਆ ਹੋਇਆ, ਕਦੇ ਵੀ ਫਿੱਕਾ ਸੁਰ ਨਹੀਂ ਲਾਇਆ, ਫਿੱਕਾ ਬੋਲ ਨਹੀਂ ਬੋਲਿਆ। ਤੇ ਇਹੋ ਜਿਹੇ ਅਹ, ਜਦੋਂ ਇਨਸਾਨ ਦੁਨੀਆ ਤੋਂ ਜਾਂਦੇ ਆ ਤੇ ਬਹੁਤ ਜ਼ਿਆਦਾ ਘਾਟਾ ਪੈਂਦਾ। ਤੇ ਹੁਣ ਅਸੀਂ ਇਹੀ ਆ ਅੱਜ ਅਰਦਾਸ ਕਰਨ ਵਾਸਤੇ ਆਏ ਹਾਂ ਕਿ ਪ੍ਰਮਾਤਮਾ ਉਹ ਸੋਹਣਾ ਰੱਬ ਆਪਣੇ ਚਰਨਾਂ 'ਚ ਉਹਨਾਂ ਨੂੰ ਨਿਵਾਸ ਦੇਵੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਤੇ ਜਿਹੜੇ ਉਹਨਾਂ ਦੇ ਪ੍ਰਸ਼ੰਸਕ ਆ, ਜਿਹੜੇ ਉਹਨਾਂ ਦੇ ਆਸ਼ਿਕ ਆ, ਉਹਨਾਂ ਨੂੰ ਵੀ ਰੱਬ ਸਬਰ ਦੇਵੇ। ਸ਼ੁਕਰੀਆ।
Puran Shah Koti ਹੋਰਾਂ ਦੀ ਅੰਤਿਮ ਅਰਦਾਸ 'ਚ ਸ਼ਾਮਲ ਹੋਣ ਲਈ ਪਹੁੰਚੇ ਹੋ, ਕਿਵੇਂ ਦੇਖਦੇ ਹੋ ਕਿ ਲੱਗਦਾ ਇੱਕ ਸਦੀ ਦਾ ਅੰਤ ਹੋਇਆ ਹੈ?
ਹਾਂਜੀ। ਹਾਂਜੀ, ਬਿਲਕੁਲ ਜੀ। ਅਹ ਉਸਤਾਦ Puran Shah Koti ਕੋਈ ਅਹ, ਜਾਣ ਪਛਾਣ ਦੇ ਮੁਹਤਾਜ ਨਹੀਂ ਸੀਗੇ ਔਰ ਉਹਨਾਂ ਨੇ ਸੰਗੀਤ ਦੀ ਇਬਾਦਤ ਬੜੀ ਕੀਤੀ ਤੇ ਸੰਗੀਤ ਦੀ ਇਬਾਦਤ ਕਰਕੇ ਅਹ, ਆਪਣੇ ਆਪ ਨੂੰ ਉਹਨਾਂ ਦੇ ਅੱਗੇ ਉਸਤਾਦ ਲੱਗਿਆ। ਉਸਤਾਦ ਤਾਂ ਹੀ ਲੱਗਦਾ ਜਦੋਂ ਅਹ, ਤੁਸੀਂ ਕਿਸੇ ਚੀਜ਼ ਦਾ ਰਿਆਜ਼ ਇੰਨਾ ਕਰ ਲੈਂਦੇ ਆ, ਜਦੋਂ ਤੁਸੀਂ ਗੁਰੂ ਬਣਨ ਦੇ ਲਾਇਕ ਹੋ ਜਾਂਦੇ ਆ, ਤੇ ਫਿਰ ਮੂਹਰੇ ਉਸਤਾਦ ਜਾਂ ਗੁਰੂ ਦਾ ਰੁਤਬਾ ਜਿਹੜਾ ਫਿਰ ਲੱਗਦਾ ਆ। ਤੇ ਇਸ ਕਰਕੇ ਉਹਨਾਂ ਨੇ ਤਾਲੀਮ ਹੀ ਇੰਨੀ ਲਈ ਸੰਗੀਤ ਦੀ।
ਮੇਰਾ ਖਿਆਲ ਹੈ ਕਿ ਜਿਹੜੇ ਮੈਂ ਗੱਲ ਕਹਿਣ ਲੱਗਿਆ, ਉਹ ਬਹੁਤ ਘੱਟ ਸਾਡੇ ਸਿੰਗਰ ਭਰਾਵਾਂ ਨੇ ਕਹਿਣੀ ਆ, ਕਿਉਂਕਿ ਸਭ ਨੂੰ ਨਹੀਂ ਪਤਾ ਹੁੰਦਾ। ਉਸਤਾਦ Puran Shah Koti ਸਾਹਿਬ ਦੇ ਤਿੰਨ ਉਸਤਾਦ ਹੋਏ ਆ, ਤਿੰਨ ਗੁਰੂ ਹੋਏ ਆ, ਜਿਨ੍ਹਾਂ ਤੋਂ ਉਹਨਾਂ ਨੇ ਪਹਿਲਾਂ ਪਹਿਲੀ ਜਿਹੜੀ ਤਾਲੀਮ ਲਈ ਉਹ ਮਰਹੂਮ ਉਸਤਾਦ ਸਰਦਾਰ ਮੁਹੰਮਦ ਜੀ ਤੋਂ ਤਬਲੇ ਦੀ, ਢੋਲਕ ਦੀ, ਮਤਲਬ ਰਿਦਮ ਦੀ ਜਿਹੜੀ ਤਾਲੀਮ ਲਈ, ਔਰ ਉਸ ਤੋਂ ਬਾਅਦ ਫਿਰ ਉਹਨਾਂ ਨੇ ਪਟਿਆਲੇ ਘਰਾਣੇ ਦੇ ਉਸਤਾਦ ਬਾਕਰ ਹੁਸੈਨ ਖਾਨ ਸਾਹਿਬ, ਉਹਨਾਂ ਤੋਂ ਤਾਲੀਮ ਸੰਗੀਤ ਦੀ ਲਈ, ਔਰ ਉਹਨਾਂ ਦਾ ਸਭ ਦਾ ਰਿਆਜ਼ ਕਰਕੇ ਜਦੋਂ ਗਾਣਾ ਵਜਾਉਣਾ ਸ਼ੁਰੂ ਹੋਇਆ, ਫਿਰ ਉਹਨਾਂ ਦਾ ਸੰਗਤ ਹੋਈ ਸਾਈਂ ਲਾਡੀ ਸ਼ਾਹ ਸਰਕਾਰ ਨਕੋਦਰ ਵਾਲਿਆਂ ਦੇ ਨਾਲ। ਇਸ ਤਰੀਕੇ ਨਾਲ ਉਹਨਾਂ ਨੇ ਤਿੰਨ ਗੁਰੂਆਂ ਦੀ ਸੇਵਾ ਕਰਕੇ, ਬੜੀ ਇਬਾਦਤ ਸੰਗੀਤ ਦੀ ਕਰਕੇ, ਰਿਆਜ਼ ਕਰਕੇ, ਫਿਰ ਉਹਨਾਂ ਦਾ ਨਾਮ ਜਿਹੜਾ ਉਸਤਾਦ Puran Shah Koti ਬੜੇ ਇਹਤਰਾਮ ਦੇ ਨਾਲ ਦੁਨੀਆ ਨੇ ਲਿਆ। ਤੇ ਸੁਭਾਵਿਕ ਗੱਲ ਹੈ ਕਿ ਉਹਨਾਂ ਦਾ ਤੁਖਮ ਜਿਹੜਾ ਮਾਸਟਰ ਸਲੀਮ ਔਰ ਪੇਜੀ ਸ਼ਾਹ ਕੋਟੀ, ਸ਼ਾਹ ਕਾਲੂ ਸ਼ਾਹ ਕੋਟੀ ਤੇ ਟੋਨੀ ਇੱਕ ਉਹਨਾਂ ਦਾ ਬੇਟਾ। ਤੇ ਪਰ ਜਿਹੜਾ ਜ਼ਿਆਦਾ ਜਦੋਂ ਮਾਸਟਰ ਸਲੀਮ ਦਾ ਨਾਮ ਨਹੀਂ ਸੀ ਕੋਈ ਜਾਣਦਾ ਨਹੀਂ ਸੀ, ਤੇ ਉਦੋਂ ਉਹਨਾਂ ਦੇ ਸ਼ਾਗਿਰਦਾਂ ਦੇ ਵਿੱਚੋਂ ਪਦਮ ਸ਼੍ਰੀ ਰਾਜ ਗਾਇਕ ਹੰਸਰਾਜ ਹੰਸ, ਉਹਨਾਂ ਨੇ ਆਪਣੇ ਉਸਤਾਦ ਦਾ ਨਾਮ ਬਹੁਤ ਵੱਡੇ ਬਹੁਤ ਵੱਡੇ ਲੈਵਲ ਤੇ ਕੀਤਾ, ਪੂਰੀ ਦੁਨੀਆ ਵਿੱਚ ਦੱਸਿਆ ਕਿ ਮੇਰਾ ਉਸਤਾਦ Puran Shah Koti ਹੈ। ਸੋ ਅੱਜ ਇੱਕ ਐਸਾ ਸੁਰ ਖਾਮੋਸ਼ ਹੋ ਗਿਆ ਜਿਹੜਾ ਇੱਕ ਬੱਬਰ ਸ਼ੇਰ ਗਵੱਈਆ ਸੀ ਤੇ ਬਹੁਤ ਸੁਰੀਲਾ ਫਨਕਾਰ, ਸੁਰਾਂ ਦੇ ਨਾਲ ਲੀਨ, ਜਿਹੜਾ ਬਿਲਕੁਲ ਭਿੱਜਿਆ ਹੋਇਆ, ਕਦੇ ਵੀ ਫਿੱਕਾ ਸੁਰ ਨਹੀਂ ਲਾਇਆ, ਫਿੱਕਾ ਬੋਲ ਨਹੀਂ ਬੋਲਿਆ। ਤੇ ਇਹੋ ਜਿਹੇ ਜਦੋਂ ਇਨਸਾਨ ਦੁਨੀਆ ਤੋਂ ਜਾਂਦੇ ਆ ਤੇ ਬਹੁਤ ਜ਼ਿਆਦਾ ਘਾਟਾ ਪੈਂਦਾ। ਤੇ ਹੁਣ ਅਸੀਂ ਇਹੀ ਆ ਅੱਜ ਅਰਦਾਸ ਕਰਨ ਵਾਸਤੇ ਆਏ ਹਾਂ ਕਿ ਪਰਮਾਤਮਾ ਉਹ ਸੋਹਣਾ ਰੱਬ ਆਪਣੇ ਚਰਨਾਂ 'ਚ ਉਹਨਾਂ ਨੂੰ ਨਿਵਾਸ ਦੇਵੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਤੇ ਜਿਹੜੇ ਉਹਨਾਂ ਦੇ ਪ੍ਰਸ਼ੰਸਕ ਆ, ਜਿਹੜੇ ਉਹਨਾਂ ਦੇ ਆਸ਼ਿਕ ਆ, ਉਹਨਾਂ ਨੂੰ ਵੀ ਰੱਬ ਸਬਰ ਦੇਵੇ। ਸ਼ੁਕਰੀਆ।